ਇਹ ਤਾਂ ਐਨ ਮਾਰਦੀ ਹਰਿਆਈ। ਇਹ ਤੇ ਟਾਇਰ ਵਗਿਆ ਪਾੜ ਇਹਦਾ। ਹੁਣ ਹੁਣ ਦੇਖਦੇ ਆ, ਟਾਇਰ ਲੈਨੇ ਆ ਦੋ ਇਹਦੇ। ਬੱਟਾਂ ਨਾ, ਬੱਟਾਂ ਝੋਨੇ ਵਾਲੀਆਂ ਭਾਰੀਆਂ ਬਹੁਤ, ਤਵਿਆਂ ਵਾਲੇ ਜਿੰਦੇ ਨਾਲ ਚਾੜੀਆਂ ਸੀ। ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਖੱਤੇ ਵਾਹ ਤੇ ਹੈ ਤਾਂ ਗਿੱਲੇ ਆ, ਕੱਲ੍ਹ ਦੇ ਪਾਏ ਆ ਤੇ ਅੱਜ ਵਾਹੁੰਦੇ ਪਏ ਆ। ਪਾਣੀ ਵਰਗੇ ਆਏ, ਸਲਿੱਪ ਮਾਰਦੇ, ਧੁੱਪ ਲੱਗਣੋਂ ਹਟ ਕੇ ਹੁਣ ਫੋਲ ਦੇਣੇ ਆ। ਚਾਰ ਪੰਜ ਦਿਨ ਪਏ ਰਹਿਣਗੇ, ਆਪੇ ਧੁੱਪ ਲੱਗ ਜੂ। ਆਹ ਕੱਲ੍ਹ ਦੇ ਫੋਲੇ ਆ, ਇਹ ਸਲਿੱਪ ਮਾਰਦਾ ਆ। ਧੁੱਪ ਲੱਗਦੀ ਨਹੀਂ, ਗਿੱਲੇ ਆ ਖੱਤੇ। ਰੌਣੀ ਜੋ ਕੀਤੀ ਸੀਗੀ, ਰੌਣੀ ਥੋੜ੍ਹੀ ਲੇਟ ਹੋ ਗਈ। ਜੇ ਆ ਵੀ ਗਿੱਲੇ ਪਏ ਆ, ਕੱਲ੍ਹ ਦੀ ਅੱਜ ਦੀ ਧੁੱਪ ਲੱਗੀ ਇਹਨਾਂ ਨੂੰ। ਹਲਾਂ ਨਾਲ ਤਾਂ ਪਏ, ਤਵੀਆਂ ਟਰੈਕਟਰ ਨੇ ਖਿੱਚਣੀਆਂ ਨਹੀਂ ਇੱਥੇ। ਹਾਂਜੀ ਮਿੱਤਰੋ, ਚੱਲੀ ਜਾਂਦਾ ਕੰਮ ਕਣਕ ਦਾ ਤੇ ਆਪਣੇ ਡੇਢ ਖੇਤ ਸੀਗਾ ਰਹਿੰਦਾ ਫੁੱਲਣ ਵਾਲਾ। ਇਹ ਅੱਜ ਤਵੀਆਂ ਨਾਲ ਦੇਖਿਆ ਵਾਹ ਕੇ, ਤਵੀਆਂ ਸਗੋਂ ਵਧੀਆ ਹਲਾਂ ਨੂੰ ਘੱਟ ਜ਼ੋਰ ਲਵਾਉਂਦੀਆਂ, ਸਲਿੱਪ ਇੰਨੀ ਨਹੀਂ ਦਿਖਾਉਂਦਾ ਟਰੈਕਟਰ। ਤੇ ਐਵੇਂ ਮਾੜੀ ਮੋਟੀ ਅੱਗ ਜਿਹੀ ਸੀਗੀ ਲਾਉਣ ਵਾਲੀ, ਉਹ ਲਾ ਕੇ ਹਟਿਆ ਜੀ। ਚੱਲੀ ਜਾਂਦਾ। ਤਾਂ ਬੰਦਿਆਂ ਨੇ ਹਜੇ ਕੱਲ੍ਹ ਡਰਿੱਲ ਨਾਲ ਬੀਜਣੀ ਆ, ਰੰਬੜ ਦਿੱਤੇ ਆ। ਮੁੱਢ ਫੇਰ ਘਰੇ ਦੂਜੇ ਹਰੇ ਹੋ ਗਏ। ਇਹ ਇੱਕ ਸੌ ਇਕੱਤੀ ਸੀਗਾ, ਪਰਾਲੀ ਥੱਲੇ ਹਰੀ ਪਈ ਸੀ। ਇਹ ਤਾਂ ਹੈ ਗਿੱਲੇ ਹੀ ਆ, ਕੱਲ੍ਹ ਦੀ ਕੰਪੈਨ ਲੰਘੀ ਆ, ਗਿੱਲੇ ਫੁੱਲੀ ਜਾਂਦੇ ਆ। ਚਲੋ ਇੱਦਾਂ ਹੀ ਪੱਤੇ ਆਉਣੇ, ਦਿਨ ਤਾਂ ਲੱਗਦੇ ਨੇ, ਇੱਦਾਂ ਹੀ ਰਿਹਾ ਸੂਰਜ। ਦੇਖੋ ਮਾੜਾ ਜਿਹਾ ਤਾਂ ਸਲਿੱਪ ਤਾਂ ਮਾਰਦਾ ਟਰੈਕਟਰ, ਤੁਰਦਾ ਤਾਂ ਬਹੁਤ ਹੌਲੀ ਹੌਲੀ ਆ। ਚਲੋ ਗਿੱਲੇ ਹੀ ਆ ਖੱਤੇ ਥੱਲੇ ਨਾ, ਚੈੱਕ ਕਰੋ। ਤਵੀਆਂ ਇੰਨੀਆਂ ਥੋੜ੍ਹੀਆਂ ਲੱਗਦੀਆਂ, ਹਲ ਚਲਾਈਆਂ ਪੱਟਦੇ। ਲਓ ਮਿੱਤਰੋ, ਆਹ ਤਾਂ ਆਪਣੀ ਨਿਕਲਿਆ ਹੀ ਆ ਕਣਕ। ਇਹਨੂੰ ਹੋ ਗਿਆ ਛੇ ਕੁ ਦਿਨ ਬੀਜੇ ਨੂੰ। ਹੁਣ ਗਰਮੀ ਆ ਥੋੜ੍ਹੀ ਨਾ ਅਜੇ, ਤਾਂ ਕਰਕੇ ਛੇਤੀ ਨਿਕਲ ਆਉਂਦੀ ਆ। ਇਹ ਦੋ ਖੇਤ ਸੀਗੇ ਆਪਣੇ ਤੇ ਆਹ ਉਦੋਂ ਇੱਕ ਦਿਨ ਮਗਰੋਂ ਦੇ ਆ। ਇਹ ਵੀ ਦੇਖੋ, ਇਹ ਵੀ ਇੱਕ ਦੋ ਦਿਨਾਂ ਦੀ ਬਾਹਰ ਆਈ ਆ। ਤੇ ਆਹ ਵਗਦੇ ਪਏ ਆ, ਗਿੱਲੇ ਆ ਥੋੜ੍ਹੇ। ਸੂਰਜ ਮਾੜਾ ਜਿਹਾ ਕੱਲ੍ਹ ਖੱਤੀ ਜਿਹੀ ਬਾਤ ਹੀ ਸੀ। ਚਲੋ ਇਹ ਤਾਂ ਨਿਕਲਿਆ ਹੀ ਆ। ਇਹ ਹੈਗੀ ਇੱਕ ਸੌ ਸਤਾਸੀ ਆ ਪੱਟੀ ਸਾਰੀ, ਸਾਢੇ ਚਾਰ ਖੇਤਾਂ ਦੀ ਆ। ਵਧੀਆ ਨਿਕਲਿਆ ਯਾਰ। ਲਓ ਮਿੱਤਰੋ, ਟਰਾਲੀ ਦਾ ਪਾਟ ਗਿਆ ਸੀ ਟਾਇਰ। ਸ਼ਹਿਰ ਗਿਆ ਸੀਗਾ, ਗੇਟ ਲਾਉਣਾ ਇੱਥੇ, ਲੈਂਥਾਂ ਜਿਹੀਆਂ ਲੈਣ ਗਿਆ ਸੀ। ਤੇ ਟਾਇਰ ਇਹਦੇ ਮਾੜੇ ਸੀ, ਤੂੜੀ ਵਾਲੇ ਸੀ। ਤੇ ਆਹ ਲੈਂਥਾਂ ਜਿਹੀਆਂ ਲਿਆਂਦੀਆਂ ਸੀ ਤੇ ਟਾਇਰ ਹੋ ਗਿਆ ਪਾੜ ਇਹਦਾ। ਹੁਣ ਹੁਣ ਦੇਖਦੇ ਆ, ਟਾਇਰ ਲੈਂਦੇ ਆ ਦੋ ਇਹਦੇ। ਦੂਜੇ ਟਰੱਕ ਟਰੁੱਕਾਂ ਦੇ ਲਾਏ ਹੁੰਦੇ ਆ, ਇਹਦਾ ਚੱਜ ਦੇ ਲਵਾਂਗੇ, ਇਹਦਾ ਟੱਕ ਟੁੱਕ ਨਾ ਹੋਵੇ ਨਾ, ਟੱਕ ਲੱਗਾ ਹੈਗਾ। ਪਹਿਲਾਂ ਆਪਾਂ ਵੀ ਜਿੱਥੋਂ ਲਈ ਪਿਛਲੇ ਸਾਲ ਲਿਆਈ ਸੀਗੀ, ਪਹਿਲਾਂ ਹੀ ਸੀਗੀ ਇੱਦਾਂ ਹੀ, ਤਾਂ ਕਰਕੇ। ਲਓ ਮਿੱਤਰੋ, ਕਣਕ ਲੱਗ ਪਏ ਬੀਜਣ। ਦਿਨ ਤਾਂ ਲੱਗਣੀ ਆ, ਤੀਜਾ ਚੌਥਾ ਦਿਨ ਹੈ ਇਹਨਾਂ ਨੂੰ ਫੋਲਿਆਂ ਨੂੰ। ਇੱਦਾਂ ਕਿਤੇ ਬੰਨਦੇ ਉੱਦਾਂ ਹੈ, ਥੋੜ੍ਹੇ ਥੋੜ੍ਹੇ ਗਿੱਲੇ ਹੀ ਹੁਣ, ਕੀ ਕਰ ਸਕਦੇ ਹਾਂ। ਮੀਂਹ ਵੀ ਦੱਸਦੇ ਸੀਗਾ, ਬੀਜਦੀ ਆ ਪਹਿਲਾਂ ਪਹਿਲਾਂ ਇਹ। ਤੀਜਾ ਗੇੜਾ ਆਉਂਦਾ ਇਹ। ਲਓ ਮਿੱਤਰੋ, ਆਹ ਤਾਂ ਬੀਜਿਆ ਗਿਆ, ਜੌਲੇ ਲੱਗਦੇ ਪਏ ਆ। ਖੱਤੇ ਤਾਂ ਸੁੱਕੇ ਸੀ, ਬਾਹ ਗਿੱਲੇ ਸਹੀ ਸੀ, ਠੀਕ ਸੀਗੇ ਇਹਦਾ। ਇਹ ਛੇ ਕਨਾਲਾਂ ਥਾਂ ਹੈ, ਬੀਜਿਆ ਗਿਆ। ਤੇ ਇੱਧਰ ਰਹਿ ਗਿਆ ਥੋੜ੍ਹਾ ਪੰਜ ਕਨਾਲਾਂ ਉਹ। ਤੇ ਕਮਾਦੀ ਦੀ ਹਾਈਟ ਚੈੱਕ ਕਰੋ। ਗਾਂਹ ਆਪਾਂ ਵਧਾ ਦੇਣੀ ਆ ਉਧਰ ਨੂੰ, ਪਰਾਂ ਖੱਤੀ 'ਚ ਵਧਾ ਦੇਣੀ ਆ, ਵਾਹਵਾ ਥਾਂ ਲੱਗ ਜਾਣਾ। ਜੌਲੇ ਲੱਗਦੇ ਪਏ। ਸਫਾਈ ਇੱਦਾਂ ਕੁ ਦੀ ਹੈ ਇਹਦੀ, ਥੋੜ੍ਹੀ ਜਿਹੀ ਡਲੀ ਨਹੀਂ ਇਹਦਾ ਭੋਰਦਾ ਫਿਰ ਗਿੱਲੇ 'ਚ ਜ਼ੋਰ ਵੀ ਜ਼ਿਆਦਾ ਲੱਗਦਾ। ਲਓ ਮਿੱਤਰੋ, ਆ ਵੀ ਬੀਜਿਆ ਗਿਆ, ਬਸ ਜੌਲੇ ਰਹਿ ਗਏ। ਟਾਈਮ ਤਾਂ ਕੁਛ ਵੀ ਨਹੀਂ ਲੱਗਦਾ ਬੀਜਣ ਨੂੰ। ਖੱਤੇ ਥੋੜ੍ਹੇ ਗਿੱਲੇ ਆ ਹੁਣ, ਬੱਥ ਉਨੇ ਉਨੇ ਆਉਂਦੇ, ਉਨੇ ਉਨੇ ਕੁ ਬੀਜ ਹੁੰਦੇ ਆ, ਜਿੱਦਾਂ ਜਿੱਦਾਂ ਰੌਣੀ ਹੋਈ ਆ। ਸੂਰਜ ਦੇਖੋ ਤਾਂ ਮਾੜਾ ਜਿਹਾ ਹੈ। ਹਵਾ ਵੀ ਪੂਰਾ ਵਗਦਾ, ਪੱਛੋਂ ਵਗੇ, ਧੁੱਪ ਲੱਗੇ ਲੈ ਖੱਤੇ ਸੁੱਕਦੇ ਦੇਖੋ ਕਿੱਦਾਂ। ਸਾਰਿਆਂ 'ਤੇ ਇਹੀ ਹਾਲ ਆ, ਸਾਰੇ ਫੋਲ ਫੋਲ ਹੀ ਕਰਦੇ ਆ। ਹਾਂਜੀ ਮਿੱਤਰੋ, ਤੇ ਕੱਲ੍ਹ ਉਹ ਦੂਈ ਕਣਕ ਤਾਂ ਬੀਜੀ ਗਈ ਸੀ। ਆਹ ਦੇਖੋ ਆਪਣੀ ਜਿਹੜੀ ਪਹਿਲੇ ਦਿਨ ਬੀਜੀ, ਮਾਰਦੀ ਹਰਿਆਈ ਪੂਰੀ। ਦੋ ਖੇਤ ਆ ਤੇ ਆਹ ਵਾਹਤੀ ਆ ਥੋੜ੍ਹੀ, ਇੱਕ ਦਿਨ ਮਗਰੋਂ ਦੀ ਆ, ਇਹ ਵੀ ਆਇਆ ਹੈ ਨਹੀਂ। ਚੈੱਕ ਕਰੋ, ਅੱਜ ਮਿੱਤਰੋ ਖੱਤੇ ਵਾਹੀ ਜਾਂਦੇ ਸੀਗੇ, ਇਹਨਾਂ 'ਚ ਲੱਗਣ ਲੱਗ ਪਈ ਆ ਕਹਿਰ ਹਲਾਂ ਦੀ ਤੇ ਆ ਦੋਹਰ ਲੱਗਦੀ ਆ ਤਵੀਆਂ ਦੀ। ਤੇ ਰੂਟਾਵੇਟਰ ਚੈੱਕ ਕਰੋ, ਕੱਲ੍ਹ ਗਿੱਲਿਆਂ 'ਚ ਹੀ ਫੇਰਿਆ ਸੀ ਬੰਨੇ ਬੰਨੇ। ਮਿੱਟੀ ਚੈੱਕ ਕਰੋ ਵਿੱਚ ਫਾਲਿਆਂ ਦੇ, ਦੇਖੋ ਫਾਲੇ ਵੱਢਦੇ ਨਹੀਂ ਆ ਨਾ, ਖੁੰਡੇ ਆ ਜੇ ਬਹੁਤ। ਤੇ ਹੁਣ ਮੈਂ ਮਿੱਟੀ ਲੱਗਾ ਸੀ ਵਿੱਚ ਲਾਉਣ, ਵਿੱਚ ਮਿੱਟ ਬਹੁਤ ਆ, ਜਾਮ ਹੋਇਆ ਪਿਆ। ਲਾ ਲਈਏ ਮਿੱਟੀ, ਫੇਰ ਮਿਲਦੇ ਆ। ਟਰੈਕਟਰ ਚੱਲੀ ਜਾਂਦਾ ਆ। ਖੱਤੇ 'ਚ ਹੀ ਰੱਖਿਆ ਸੀ ਕੱਲ੍ਹ ਦਾ ਇਹ। ਕਣਕ ਆਪਣੀ ਆ ਵੀ ਹਰਿਆਈ ਮਾਰਦੀ ਆ। ਉਹ ਪਰਾਂ ਵਾਲੀ ਦੇਖੋ ਕਿੱਦਾਂ ਵੱਜਦੀ ਹਰਿਆਈ ਮਾਰਦੀ ਕਿ ਨਹੀਂ। ਬਾਕੀ ਲਾ ਲਵਾਂ ਮਿੱਟੀ ਮੈਂ। ਖੱਤੇ ਥੱਲੇ ਹਜੇ ਵੀ ਗਿੱਲੇ ਆ, ਧੁੱਪ ਹੀ ਨਹੀਂ ਲੱਗਦੀ, ਦੋ ਤਿੰਨ ਦਿਨ ਹੋ ਗਏ ਧੁੱਪ ਲੱਗੀ ਹੋਈ ਨਹੀਂ, ਤਾਂ ਕਰਕੇ ਆ। ਇੱਟ ਦੀ ਸਲੀਪਿੰਗ ਚੈੱਕ ਕਰੋ, ਬਾਟਾਂ ਨਾ ਬੱਟਾਂ ਝੋਨੇ ਵਾਲੀਆਂ ਭਾਰੀਆਂ ਬਹੁਤ, ਤਵੇ ਵਾਲੇ ਜਿੰਦੇ ਨਾਲ ਜਾ ਰਹੀਆਂ ਸੀ। ਖੱਤੇ ਤਾਂ ਐਨ ਬਰੀਕ ਹੋਈ ਜਾਂਦੇ ਆ, ਬਰੀਕ ਤਾਂ ਖੱਤੇ ਹੋਈ ਜਾਂਦੇ ਆ। ਸੂਰਜ ਵੀ ਲੱਗੇ ਨਾ ਮਾੜਾ ਜਿਹਾ, ਫੇਰ ਹੀ ਸੁੱਕਣੇ ਆ ਇਹ। ਮੇਰੇ ਖਿਆਲ ਨਾਲ ਪਰਸੋਂ ਦੇ ਫੁੱਲ ਆ ਇਹ, ਸੁੱਕਣ ਦਾ ਨਾਂ ਲੈਂਦੇ ਨਹੀਂ, ਗਿੱਲੇ ਨਿਕਲੇ ਫੇਰ ਥੱਲੇ। ਕਣਕ ਦੇਖੋ ਆਹ ਵਾਲੀ, ਇਹ ਤਾਂ ਐਨ ਮਾਰਦੀ ਹਰਿਆਈ। ਆਪਣਾ ਬਸ ਆਹ ਡੇਢ ਖੇਤ ਰਹਿੰਦਾ ਆ, ਆਹ ਥੋੜ੍ਹਾ ਜਿਹਾ ਥਾਂ ਤੇ ਆਹ ਖੇਤ ਆ। ਬਾਅਦ 'ਚ ਆਪਾਂ ਦੂਈ ਉੱਧਰਲੀ ਮੋਟਰ 'ਤੇ ਚੱਲ ਜਾਣਾ, ਸੜਕੋਂ ਪਾਰ ਵਾਲੀ 'ਤੇ ਉੱਤੇ, ਤੇ ਉੱਥੇ ਹੈਗੇ ਸੱਤ ਖੇਤ, ਦੋ ਤਿੰਨ ਦਿਨ ਉੱਥੇ ਲਾਵਾਂਗੇ ਫਿਰ। ਬਸ ਸਾਰੇ ਤਿਆਰੀਆਂ ਹੀ ਆ ਹੁਣ। ਆਹ ਇਸ ਕਣਕ ਨੂੰ ਇੱਕ ਦਿਨ ਮਗਰੋਂ ਦੀ ਆ, ਇਹ ਥੋੜ੍ਹੀ ਘੱਟ ਆ ਇਹ 'ਚ। ਤੇ ਆਪਾਂ ਬਲੌਗ ਦਾ ਹੁਣ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ।